Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਬੀਤੇ ਦਿਨੀ ਨਾਨਕਪੁਰ ਜਗੇੜਾ ਦੇ ਵਿੱਚ ਇੱਕ ਪੈਟਰੋਲ ਪੰਪ ਦੇ ਉੱਪਰ ਲੁੱਟ ਖੋਹ ਦੀ ਵਾਰਦਾਤ ਵਾਪਰ ਜਾਂਦੀ ਹੈ ਤੇ ਉੱਥੋਂ ਤਕਰੀਬਨ ਲੁਟੇਰਿਆਂ ਦੇ ਵੱਲੋਂ 1.5 ਲੱਖ ਰੁਪਏ ਦੇ ਕਰੀਬ ਹੈ ਜਿਹੜੀ ਉਹ ਰਕਮ ਹੈ ਉਹ ਲੁੱਟੀ ਜਾਂਦੀ ਹੈ ਤੇ ਪੈਟਰੋਲ ਪੰਪ ਦੇ ਜਿਹੜੇ ਮੈਨੇਜਰ ਨੇ ਉਹਨਾਂ ਦੇ ਵੱਲੋਂ ਇਹ ਦਰਖਾਸਤ ਦਿੱਤੀ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਮੁਸਤੈਦੀ ਦੇ ਨਾਲ ਉਹਨਾਂ ਚੋਰਾਂ ਨੂੰ ਫੜ ਲਿਆ ਜਾਂਦਾ ਹੈ। ਤੇ ਆਓ ਗੱਲਬਾਤ ਕਰਦੇ ਹਾਂ, ਡੀਐਸਪੀ ਸਾਡੇ ਨਾਲ ਮੌਜੂਦ ਨੇ ਤੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਸਰ, ਜਿਹੜੀ ਪੀਸੀ ਕੀਤੀ ਜਾ ਰਹੀ ਹੈ, ਇਹਦਾ ਕੀ ਮੋਟਿਵ ਹੈ ਜੀ?
ਇਹ ਨਾ ਜੀ ਨਾਨਕਪੁਰ ਜਗੇੜਾ ਰੋਡ ਤੇ ਕਪਿਲਾ ਫਿਲਿੰਗ ਸਟੇਸ਼ਨ ਹੈ।
ਜੀ।
ਤਰੀਕ 29/4/25 ਨੂੰ ਸਾਨੂੰ ਸ਼ਾਮ ਨੂੰ ਇਤਲਾਹ ਮਿਲੀ ਸੀ ਉਹਦੇ ਮੈਨੇਜਰ ਵੱਲੋਂ, ਬੂਟਾ ਖਾਨ ਵੱਲੋਂ, ਵੀ ਇਹਨਾਂ ਦੇ ਪੰਪ ਤੇ ਜਿਹੜੇ ਬੰਦੇ ਕਰਿੰਦੇ ਕੰਮ ਕਰਦੇ ਨੇ, ਪ੍ਰਵੀਨ ਕੁਮਾਰ ਤੇ ਸਿਕੰਦਰ ਝਾਅ, ਇਹ ਉੱਥੋਂ ਕਰੀਬ 1.5 ਲੱਖ ਰੁਪਏ ਚੋਰੀ ਕਰਕੇ ਨੱਠ ਗਏ ਨੇ।
ਜੀ, ਠੀਕ ਹੈ ਜੀ।
ਤੇ ਇਹ ਜਦੋਂ ਸਾਡੇ ਕੋਲ ਆਏ, ਅਸੀਂ ਮੁਕੱਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ ਬਾਈ ਨੇਮ, ਤੇ ਐਸਐਚਓ ਸਾਹਿਬ, ਇਹਨਾਂ ਦੀ ਟੀਮ, ਆਪਣੇ ਇੰਚਾਰਜ ਚਰਨਜੀਤ ਜਿਹੜੇ ਹੈਗੇ ਨੇ, ਇਹਨਾਂ ਨੇ ਕਾਫੀ ਐਫਰਟਸ ਕਰਕੇ ਦੋਨਾਂ ਨੂੰ ਫੜਿਆ ਤੇ 1,38,000 ਰੁਪਇਆ ਬਰਾਮਦ ਕਰਵਾਇਆ।
ਤੇ ਪਹਿਲਾਂ ਵੀ ਸਰ ਇਹਨਾਂ ਤੋਂ ਕੋਈ ਮੁਕੱਦਮੇ ਦਰਜ ਨੇ ਜੀ?
ਉਹ ਅਸੀਂ ਇਨਵੈਸਟੀਗੇਸ਼ਨ ਦੇ ਫਰਦਰ ਉਹਦਾ ਪਾਰਟ ਹੈ, ਉਹ ਦੇਖ ਕੇ ਅਸੀਂ।
ਤੇ ਇਹ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਹੈਗੇ ਜੀ ਪ੍ਰਵੀਨ ਕੁਮਾਰ ਝਾਅ, ਲਡੌਰ ਹੈ ਜੀ, ਪੀਐਸ ਗਿਆ ਘਾਟ, ਡਿਸਟ੍ਰਿਕਟ ਮੁਜ਼ੱਫਰਪੁਰ, ਬਿਹਾਰ ਦੇ ਨੇ ਜੀ।
ਠੀਕ ਹੈ ਜੀ। ਤੇ ਪਹਿਲਾਂ ਵੀ ਇਹਨਾਂ ਨੇ ਕਦੇ ਅੰਜਾਮ ਦਿੱਤਾ ਇਦਾਂ ਦੀ ਵਾਰਦਾਤਾਂ ਨੂੰ ਤਰੀਕੇ?
ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਇਹਨਾਂ ਨੂੰ ਰਿਮਾਂਡ ਲਿਆ, ਉਹਦੇ ਵਿੱਚ ਸਾਰਾ ਕਲੀਅਰ ਕਰਾਂਗੇ।
ਤੇ ਕਿੰਨੇ ਦਿਨਾਂ ਦਾ ਰਿਮਾਂਡ ਸਰ ਇਹਨਾਂ ਦਾ ਲਿਆ ਜੀ?
ਇਹਨਾਂ 2 ਦਿਨ ਦਾ ਸੀਗਾ।
ਤੇ ਕਿਹੜੀ ਕਿਹੜੀ ਧਾਰਾਵਾਂ ਨਾਲ ਪਰਚੇ ਦਰਜ ਕੀਤੇ ਨੇ ਇਹਨਾਂ ਤੇ?
ਇਹ 303 ਯਾਨੀ 379, 303 ਜਿਮਨ 2, 317 2, 338।